Punjabi ਗਾਇਕ karan aujla ਨੇ Jimmy Fallon ਦੇ ਅਮਰੀਕਨ ਟੀਵੀ ਸ਼ੋਅ ਦੀ ਟੁਨਾਈਟ ਸ਼ੋਅ ਵਿੱਚ ਆਪਣਾ ਸ਼ਾਨਦਾਰ ਡੈਬਿਊ ਕੀਤਾ ਹੈ। punjabisinger diljitdosanjh ਦੇ ਬਾਅਦ ਉਹ ਦੂਸਰੇ ਅਜਿਹੇ ਪੰਜਾਬੀ ਕਲਾਕਾਰ ਨੇ ਜਿਨ੍ਹਾਂ ਨੇ ਉਹਨਾਂ ਦੇ ਸ਼ੋਅ ਵਿੱਚ ਫੀਚਰ ਕੀਤਾ ਹੈ। ਇਹ ਆਪਣੇ ਆਪ ਵਿੱਚ ਇੱਕ ਵੱਡੀ ਅਚੀਵਮੈਂਟ ਹੈ। ਉਹਨਾਂ ਨੇ ਨਾ ਸਿਰਫ ਦੀ ਟੁਨਾਈਟ ਸ਼ੋਅ ਵਿੱਚ ਆਪਣੇ ਲੇਟੈਸਟ ਐਲਬਮ ਪੀ ਪੌਪ ਕਲਚਰ ਦੇ ਸੌਂਗਸ ਤੇ ਪਰਫਾਰਮ ਕੀਤਾ, ਬਲਕਿ ਉਹ ਸ਼ੋਅ ਦੇ ਦੌਰਾਨ Jimmy Fallon ਦੇ ਲਈ ਭੰਗੜਾ ਕੋਚ ਵੀ ਬਣੇ। ਅਮਰੀਕੀ ਕਾਮੇਡੀਅਨ ਤੇ ਹੋਸਟ Jimmy Fallon ਨੂੰ karan aujla ਦੇ ਨਾਲ ਉਹਨਾਂ ਦੇ ਲੇਟੈਸਟ ਤੇ ਕੰਟਰੋਵਰਸ਼ੀਅਲ ਗੀਤ mfgabhru ਦੀ ਬੀਟ ਤੇ ਡਾਂਸ ਕਰਦੇ ਦੇਖਿਆ ਗਿਆ। karan aujla ਤੇ Jimmy Fallon ਸ਼ੋਅ ਦੇ ਅਫੀਸ਼ੀਅਲ ਹੈਂਡਲ ਤੇ ਸ਼ੇਅਰ ਕੀਤੇ ਗਏ ਇੱਕ BTS video ਵਿੱਚ ਕਰਨ ਜਿਮੀ ਨੂੰ ਇੱਕ ਮਜ਼ੇਦਾਰ ਡਾਂਸ ਟਿਊਟੋਰੀਅਲ ਦਿੰਦੇ ਹੋਏ ਨਜ਼ਰ ਆ ਰਹੇ ਨੇ। ਜਿਮੀ ਕਰਨ ਦਾ ਸ਼ੋਅ ਤੇ ਗਰਮਜੋਸ਼ੀ ਦੇ ਨਾਲ ਸਵਾਗਤ ਕਰਦੇ ਨੇ, ਹਾਲਾਂਕਿ ਥੋੜਾ ਸਰਪ੍ਰਾਈਜ਼ ਵੀ ਹੋ ਜਾਂਦੇ ਨੇ ਜਦੋਂ karan aujla ਉਹਨਾਂ ਨੂੰ ਕਹਿੰਦੇ ਨੇ ਕਿ ਉਹ ਉਹਨਾਂ ਨੂੰ ਭੰਗੜੇ ਦੇ ਕੁਝ ਬੇਸਿਕ ਸਟੈਪ ਸਿਖਾਉਣਗੇ। ਪੰਜਾਬੀਆਂ ਦੇ ਲਈ ਇਹ ਬਹੁਤ ਮਾਣ ਵਾਲੀ ਗੱਲ ਸੀ ਜਦੋਂ karan aujla ਨੇ Jimmy Fallon ਦੇ ਇਸ ਸ਼ੋਅ ਵਿੱਚ ਆਪਣਾ ਡੈਬਿਊ ਕੀਤਾ। ਪੰਜਾਬੀਆਂ ਦੇ ਲਈ ਇਹ ਬਹੁਤ ਮਾਣ ਵਾਲੀ ਗੱਲ ਸੀ ਜਦੋਂ karan aujla ਨੇ Jimmy Fallon ਦੇ ਸ਼ੋਅ ਦੀ ਟੁਨਾਈਟ ਸ਼ੋਅ ਦੇ ਨਾਲ ਆਪਣਾ US TV debut ਕੀਤਾ। karan aujla ਸ਼ੋਅ ਵਿੱਚ ਆਪਣੇ ਲੇਟੈਸਟ ਐਲਬਮ ਦੇ Song boyfriend ਤੇ ਗੱਭਰੂ ਤੇ ਪਰਫਾਰਮ ਕਰਦੇ ਹੋਏ ਨਜ਼ਰ ਆਏ। ਫੈਨਸ karan aujla ਦੇ ਇਸ ਅੰਦਾਜ਼ ਦੀ ਤਾਰੀਫ ਕਰਦੇ ਨਹੀਂ ਥੱਕ ਰਹੇ। ਜੱਸੀ ਗਿੱਲ ਤੇ ਜੈਜ਼ੀ ਬੀ ਦੇ ਸਮੇਤ ਕਈ ਪੰਜਾਬੀ ਗਾਇਕਾਂ ਨੇ ਇਸ ਵੀਡੀਓ ਤੇ ਕਮੈਂਟ ਕਰਕੇ karan aujla ਦੀ ਤਾਰੀਫ ਕੀਤੀ ਹੈ। ਪੰਜਾਬੀ ਗਾਇਕ karan aujla ਦੀ ਫੈਨ ਫੋਲੋਇੰਗ ਤੇ ਪਪੂਲੈਰਿਟੀ ਪਿਛਲੇ ਕੁਝ ਸਾਲਾਂ ਵਿੱਚ ਕਾਫੀ ਜ਼ਿਆਦਾ ਵਧੀ ਹੈ। ਜਲਦੀ ਉਹ ਪਹਿਲੀ ਵਾਰ ਰੋਲਿੰਗ ਲਾਊਡ ਇੰਡੀਆ ਵਿਖੇ ਲਾਈਵ ਪਰਫਾਰਮ ਕਰਦੇ ਹੋਏ ਨਜ਼ਰ ਆਉਣਗੇ। ਇਸ ਮੂਮੈਂਟ ਨੂੰ ਪੰਜਾਬੀ ਮਿਊਜ਼ਿਕ ਦੇ ਲਈ ਇੱਕ ਇਤਿਹਾਸਿਕ ਪਲ ਵਜੋਂ ਦੇਖਿਆ ਜਾ ਰਿਹਾ ਹੈ, ਕਿਉਂਕਿ karan aujla Jimmy Fallon ਦੇ ਇਸ ਸ਼ੋਅ ਵਿੱਚ ਪਰਫਾਰਮ ਕਰਨ ਵਾਲੇ ਦੂਸਰੇ ਭਾਰਤੀ ਤੇ ਪੰਜਾਬੀ ਕਲਾਕਾਰ ਨੇ। diljitdosanjh ਦੇ ਸ਼ੋਅ ਵਿੱਚ ਪਰਫਾਰਮ ਕਰਨ ਤੋਂ ਠੀਕ ਇੱਕ ਸਾਲ ਦੇ ਬਾਅਦ karan aujla ਨੇ ਇਸ ਸ਼ੋਅ ਵਿੱਚ ਆਪਣਾ ਡੈਬਿਊ ਕਰਕੇ ਨਵਾਂ ਇਤਿਹਾਸ ਰਚ ਦਿੱਤਾ ਹੈ। ਉਹਨਾਂ ਨੇ ਆਪਣੇ record hit album P pop culture ਤੋਂ ਬॉयਫ੍ਰੈਂਡ ਤੇ ਗੱਭਰੂ ਗੀਤ ਤੇ ਪਰਫਾਰਮ ਕਰਕੇ ਪੰਜਾਬੀ pop culture ਨੂੰ ਮੇਨ ਸਟ੍ਰੀਮ ਵਿੱਚ ਲੈ ਕੇ ਆਂਦਾ ਹੈ। karan aujla ਆਪਣੇ ਸੁਪਰ ਹਿੱਟ ਗੀਤਾਂ ਦੇ ਨਾਲ ਫਿਲਮ ਇੰਡਸਟਰੀ ਵਿੱਚ ਵੀ ਇੱਕ ਅਲੱਗ ਮੁਕਾਮ ਹਾਸਲ ਕਰ ਚੁੱਕੇ ਨੇ। ਕੁਝ ਦਿਨ ਪਹਿਲਾਂ karan aujla ਦੇ ਨਵੇਂ ਗਾਣੇ mfgabhru ਨੂੰ ਲੈ ਕੇ ਇੱਕ ਨਵੀਂ ਕੰਟਰੋਵਰਸੀ ਖੜੀ ਹੋ ਗਈ ਸੀ। diljitdosanjh ਦੇ ਬਾਅਦ karan aujla ਇੱਕ ਅਜਿਹੇ ਸਿੰਗਰ ਨੇ ਜਿਨ੍ਹਾਂ ਨੂੰ ਆਲ ਓਵਰ ਦਾ ਵਰਲਡ ਕਾਫੀ ਜ਼ਿਆਦਾ ਪਪੂਲੈਰਿਟੀ ਮਿਲੀ ਹੈ। karan aujla ਹਮੇਸ਼ਾ ਹੀ ਆਪਣੇ ਫੈਨਸ ਲਈ ਕੁਝ ਨਾ ਕੁਝ ਨਵਾਂ ਲੈ ਕੇ ਆਉਂਦੇ ਨੇ, ਪਰ ਇਸ ਵਾਰ ਉਹਨਾਂ ਦਾ ਨਵਾਂ ਗਾਣਾ ਆਉਂਦੇ ਹੀ ਕੰਟਰੋਵਰਸੀ ਦਾ ਸ਼ਿਕਾਰ ਹੋ ਗਿਆ ਸੀ। ਪਰ ਹੁਣ ਆਪਣੇ ਇਸੇ ਗਾਣੇ ਨੂੰ ਉਹਨਾਂ ਨੇ ਇੰਟਰਨੈਸ਼ਨਲ ਸਟੇਜ ਤੇ ਪਰਫਾਰਮ ਕਰਕੇ ਇੱਕ ਨਵਾਂ ਮੀਲ ਪੱਥਰ ਸਾਬਿਤ ਕੀਤਾ ਹੈ।
ਪੰਜਾਬੀ ਗਾਇਕ karan aujla ਨੇ Jimmy Fallon ਦੇ American TV show the Tonight Show ਵਿੱਚ ਆਪਣਾ ਸ਼ਾਨਦਾਰ ਡੈਬਿਊ ਕੀਤਾ ਹੈ। ਪੰਜਾਬੀ ਸਿੰਗਰ diljitdosanjh ਦੇ ਬਾਅਦ ਉਹ ਦੂਸਰੇ ਅਜਿਹੇ ਪੰਜਾਬੀ ਕਲਾਕਾਰ ਨੇ ਜਿਨ੍ਹਾਂ ਨੇ ਉਹਨਾਂ ਦੇ ਸ਼ੋਅ ਵਿੱਚ ਫੀਚਰ ਕੀਤਾ ਹੈ। ਇਹ ਆਪਣੇ ਆਪ ਵਿੱਚ ਇੱਕ ਵੱਡੀ ਅਚੀਵਮੈਂਟ ਹੈ। ਉਹਨਾਂ ਨੇ ਨਾ ਸਿਰਫ ਦੀ ਟੁਨਾਈਟ ਸ਼ੋਅ ਵਿੱਚ ਆਪਣੇ ਲੇਟੈਸਟ ਐਲਬਮ ਪੀ ਪੌਪ ਕਲਚਰ ਦੇ ਸੌਂਗਸ ਤੇ ਪਰਫਾਰਮ ਕੀਤਾ, ਬਲਕਿ ਉਹ ਸ਼ੋਅ ਦੇ ਦੌਰਾਨ Jimmy Fallon ਦੇ ਲਈ ਭੰਗੜਾ ਕੋਚ ਵੀ ਬਣੇ। ਅਮਰੀਕੀ ਕਾਮੇਡੀਅਨ ਤੇ ਹੋਸਟ Jimmy Fallon ਨੂੰ karan aujla ਦੇ ਨਾਲ ਉਹਨਾਂ ਦੇ ਲੇਟੈਸਟ ਤੇ ਕੰਟਰੋਵਰਸ਼ੀਅਲ ਗੀਤ mfgabhru ਦੀ ਬੀਟ ਤੇ ਡਾਂਸ ਕਰਦੇ ਦੇਖਿਆ ਗਿਆ। karan aujla ਤੇ Jimmy Fallon ਸ਼ੋਅ ਦੇ ਅਫੀਸ਼ੀਅਲ ਹੈਂਡਲ ਤੇ ਸ਼ੇਅਰ ਕੀਤੇ ਗਏ ਇੱਕ BTS video ਵਿੱਚ ਕਰਨ ਜਿਮੀ ਨੂੰ ਇੱਕ ਮਜ਼ੇਦਾਰ ਡਾਂਸ ਟਿਊਟੋਰੀਅਲ ਦਿੰਦੇ ਹੋਏ ਨਜ਼ਰ ਆ ਰਹੇ ਨੇ। ਜਿਮੀ ਕਰਨ ਦਾ ਸ਼ੋਅ ਤੇ ਗਰਮਜੋਸ਼ੀ ਦੇ ਨਾਲ ਸਵਾਗਤ ਕਰਦੇ ਨੇ, ਹਾਲਾਂਕਿ ਥੋੜਾ ਸਰਪ੍ਰਾਈਜ਼ ਵੀ ਹੋ ਜਾਂਦੇ ਨੇ ਜਦੋਂ karan aujla ਉਹਨਾਂ ਨੂੰ ਕਹਿੰਦੇ ਨੇ ਕਿ ਉਹ ਉਹਨਾਂ ਨੂੰ ਭੰਗੜੇ ਦੇ ਕੁਝ ਬੇਸਿਕ ਸਟੈਪ ਸਿਖਾਉਣਗੇ। ਪੰਜਾਬੀਆਂ ਦੇ ਲਈ ਇਹ ਬਹੁਤ ਮਾਣ ਵਾਲੀ ਗੱਲ ਸੀ ਜਦੋਂ karan aujla ਨੇ Jimmy Fallon ਦੇ ਇਸ ਸ਼ੋਅ ਵਿੱਚ ਆਪਣਾ ਡੈਬਿਊ ਕੀਤਾ। ਪੰਜਾਬੀਆਂ ਦੇ ਲਈ ਇਹ ਬਹੁਤ ਮਾਣ ਵਾਲੀ ਗੱਲ ਸੀ ਜਦੋਂ karan aujla ਨੇ Jimmy Fallon ਦੇ ਸ਼ੋਅ ਦੀ ਟੁਨਾਈਟ ਸ਼ੋਅ ਦੇ ਨਾਲ ਆਪਣਾ US TV debut ਕੀਤਾ। karan aujla ਸ਼ੋਅ ਵਿੱਚ ਆਪਣੇ ਲੇਟੈਸਟ ਐਲਬਮ ਦੇ Song boyfriend ਤੇ ਗੱਭਰੂ ਤੇ ਪਰਫਾਰਮ ਕਰਦੇ ਹੋਏ ਨਜ਼ਰ ਆਏ। ਫੈਨਸ karan aujla ਦੇ ਇਸ ਅੰਦਾਜ਼ ਦੀ ਤਾਰੀਫ ਕਰਦੇ ਨਹੀਂ ਥੱਕ ਰਹੇ। ਜੱਸੀ ਗਿੱਲ ਤੇ ਜੈਜ਼ੀ ਬੀ ਦੇ ਸਮੇਤ ਕਈ ਪੰਜਾਬੀ ਗਾਇਕਾਂ ਨੇ ਇਸ ਵੀਡੀਓ ਤੇ ਕਮੈਂਟ ਕਰਕੇ karan aujla ਦੀ ਤਾਰੀਫ ਕੀਤੀ ਹੈ। ਪੰਜਾਬੀ ਗਾਇਕ karan aujla ਦੀ ਫੈਨ ਫੋਲੋਇੰਗ ਤੇ ਪਪੂਲੈਰਿਟੀ ਪਿਛਲੇ ਕੁਝ ਸਾਲਾਂ ਵਿੱਚ ਕਾਫੀ ਜ਼ਿਆਦਾ ਵਧੀ ਹੈ। ਜਲਦੀ ਉਹ ਪਹਿਲੀ ਵਾਰ ਰੋਲਿੰਗ ਲਾਊਡ ਇੰਡੀਆ ਵਿਖੇ ਲਾਈਵ ਪਰਫਾਰਮ ਕਰਦੇ ਹੋਏ ਨਜ਼ਰ ਆਉਣਗੇ। ਇਸ ਮੂਮੈਂਟ ਨੂੰ ਪੰਜਾਬੀ ਮਿਊਜ਼ਿਕ ਦੇ ਲਈ ਇੱਕ ਇਤਿਹਾਸਿਕ ਪਲ ਵਜੋਂ ਦੇਖਿਆ ਜਾ ਰਿਹਾ ਹੈ, ਕਿਉਂਕਿ karan aujla Jimmy Fallon ਦੇ ਇਸ ਸ਼ੋਅ ਵਿੱਚ ਪਰਫਾਰਮ ਕਰਨ ਵਾਲੇ ਦੂਸਰੇ ਭਾਰਤੀ ਤੇ ਪੰਜਾਬੀ ਕਲਾਕਾਰ ਨੇ। diljitdosanjh ਦੇ ਸ਼ੋਅ ਵਿੱਚ ਪਰਫਾਰਮ ਕਰਨ ਤੋਂ ਠੀਕ ਇੱਕ ਸਾਲ ਦੇ ਬਾਅਦ karan aujla ਨੇ ਇਸ ਸ਼ੋਅ ਵਿੱਚ ਆਪਣਾ ਡੈਬਿਊ ਕਰਕੇ ਨਵਾਂ ਇਤਿਹਾਸ ਰਚ ਦਿੱਤਾ ਹੈ। ਉਹਨਾਂ ਨੇ ਆਪਣੇ record hit album P pop culture ਤੋਂ ਬॉयਫ੍ਰੈਂਡ ਤੇ ਗੱਭਰੂ ਗੀਤ ਤੇ ਪਰਫਾਰਮ ਕਰਕੇ ਪੰਜਾਬੀ pop culture ਨੂੰ ਮੇਨ ਸਟ੍ਰੀਮ ਵਿੱਚ ਲੈ ਕੇ ਆਂਦਾ ਹੈ। karan aujla ਆਪਣੇ ਸੁਪਰ ਹਿੱਟ ਗੀਤਾਂ ਦੇ ਨਾਲ ਫਿਲਮ ਇੰਡਸਟਰੀ ਵਿੱਚ ਵੀ ਇੱਕ ਅਲੱਗ ਮੁਕਾਮ ਹਾਸਲ ਕਰ ਚੁੱਕੇ ਨੇ। ਕੁਝ ਦਿਨ ਪਹਿਲਾਂ karan aujla ਦੇ ਨਵੇਂ ਗਾਣੇ mfgabhru ਨੂੰ ਲੈ ਕੇ ਇੱਕ ਨਵੀਂ ਕੰਟਰੋਵਰਸੀ ਖੜੀ ਹੋ ਗਈ ਸੀ। diljitdosanjh ਦੇ ਬਾਅਦ karan aujla ਇੱਕ ਅਜਿਹੇ ਸਿੰਗਰ ਨੇ ਜਿਨ੍ਹਾਂ ਨੂੰ ਆਲ ਓਵਰ ਦਾ ਵਰਲਡ ਕਾਫੀ ਜ਼ਿਆਦਾ ਪਪੂਲੈਰਿਟੀ ਮਿਲੀ ਹੈ। karan aujla ਹਮੇਸ਼ਾ ਹੀ ਆਪਣੇ ਫੈਨਸ ਲਈ ਕੁਝ ਨਾ ਕੁਝ ਨਵਾਂ ਲੈ ਕੇ ਆਉਂਦੇ ਨੇ, ਪਰ ਇਸ ਵਾਰ ਉਹਨਾਂ ਦਾ ਨਵਾਂ ਗਾਣਾ ਆਉਂਦੇ ਹੀ ਕੰਟਰੋਵਰਸੀ ਦਾ ਸ਼ਿਕਾਰ ਹੋ ਗਿਆ ਸੀ। ਪਰ ਹੁਣ ਆਪਣੇ ਇਸੇ ਗਾਣੇ ਨੂੰ ਉਹਨਾਂ ਨੇ ਇੰਟਰਨੈਸ਼ਨਲ ਸਟੇਜ ਤੇ ਪਰਫਾਰਮ ਕਰਕੇ ਇੱਕ ਨਵਾਂ ਮੀਲ ਪੱਥਰ ਸਾਬਿਤ ਕੀਤਾ ਹੈ।